ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਗੁਰੂ ਨਾਨਕ ਪਾਤਸ਼ਾਹ ਨੇ, ਤੇ ਸਾਨੂੰ ਪਿਤਾ ਨੂੰ ਪਵਿੱਤਰ ਰੱਖਣ ਲਈ, ਪਿਤਾ ਨੂੰ ਸਾਫ਼ ਰੱਖਣ ਲਈ ਜੂਝਣਾ ਪੈ ਰਿਹਾ। ਦੋ ਹੀ ਗੱਲਾਂ ਨੇ ਬਾਈ ਜੀ, ਜਾਂ ਤਾਂ ਸਿਆਸਤਦਾਨ ਇੰਡਸਟਰੀ ਨਾਲ ਖੜ੍ਹੇ ਆ ਜਾਂ ਲੋਕਾਂ ਨਾਲ ਖੜ੍ਹਨ। ਉਹੀ ਇੰਡਸਟਰੀ, ਜਿਹੜੀ ਇੰਡਸਟਰੀ ਨੇ ਰੋਜ਼ਗਾਰ ਦੇਣਾ ਸਾਡੇ ਬੱਚਿਆਂ ਨੂੰ, ਨੌਕਰੀਆਂ ਦੇਣੀਆਂ, ਉਹ ਇੰਡਸਟਰੀ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੀ ਨਸਲਕੁਸ਼ੀ ਕਰ ਰਹੀ ਆ। 15 ਅਗਸਤ ਨੂੰ ਅਸੀਂ ਉਹ ਦਮਗਜੇ ਮਾਰਨਗੀਆਂ ਸਰਕਾਰਾਂ ਕਿ ਸਾਡਾ ਮੁਲਕ ਖੁਸ਼ਹਾਲ ਆ, ਉਹ ਝਾਕੀਆਂ ਦਿਖਾਉਣਗੇ, ਅਸੀਂ ਆਹ ਝਾਕੀਆਂ ਦਿਖਾਵਾਂਗੇ। ਉਹਦੇ 'ਚ ਆਹ ਪਾਣੀ ਭਰ ਕੇ ਡਰੰਮਾਂ, ਟਰਾਂਸਪੇਰੈਂਟ ਬੋਤਲਾਂ ਡਰੰਮਾਂ ਦੇ ਵਿੱਚ ਰੱਖਾਂਗੇ ਗੱਡੀਆਂ 'ਤੇ, ਅਸੀਂ ਇਹਦੀਆਂ ਝਾਕੀਆਂ ਦਿਖਾਵਾਂਗੇ ਕਿ ਅਸੀਂ ਇਸ ਅੱਤਵਾਦ ਨਾਲ, ਇਸ ਬਿਮਾਰੀ ਨਾਲ ਪੀੜਤ ਹਾਂ, ਅਸੀਂ ਖੁਸ਼ਹਾਲ ਨਹੀਂ ਹੈਗੇ। ਅਤੇ ਜੇ ਫਿਰ ਵੀ ਕੰਨਾਂ 'ਤੇ ਜੂੰ ਨਾ ਸਰਕੀ, ਅਸੀਂ 15 ਸਤੰਬਰ ਦਾ ਪ੍ਰੋਗਰਾਮ ਰੱਖਿਆ ਹੈ ਕਿ 15 ਸਤੰਬਰ ਨੂੰ ਅਸੀਂ ਜਿੱਥੋਂ ਇਹ ਬੁੱਢਾ ਨਾਲਾ ਰਲਦਾ ਹੈ ਨਾ, ਤੁਰਦਾ ਹੈ ਨਾ, ਉੱਥੇ ਬੰਨ੍ਹ ਮਾਰਾਂਗੇ। ਸਾਰੇ ਪੰਜਾਬ ਦੀ ਜਵਾਨੀ ਨੂੰ, ਪੰਜਾਬ ਦੇ ਚਿੰਤਤ ਲੋਕਾਂ ਨੂੰ ਨਾਲ ਲੈ ਕੇ ਉਹਨਾਂ ਨੂੰ ਅਹਿਸਾਸ ਕਰਾਵਾਂਗੇ ਕਿ ਸਿਰਫ ਇਹ ਤਾਂ ਪੀ ਰਹੇ ਆ ਲੋਕ ਪਾਣੀ, ਤੁਸੀਂ ਤਾਂ ਸਿਰਫ ਸੁੰਘਣਾ ਹੀ ਹੈ ਇੱਕ ਦਿਨ ਵਾਸਤੇ, ਜਦੋਂ ਤੁਹਾਡੇ ਬੂਹੇ ਦੇ ਵਿੱਚ ਜਾ ਕੇ ਅਸੀਂ ਕੈਂਟਰ ਢਹਿ ਢੇਰੀ ਕਰਤਾ। ਜੇ ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਗੁਰੂ ਨਾਨਕ ਪਾਤਸ਼ਾਹ ਨੇ, ਤਾਂ ਸਾਨੂੰ ਪਿਤਾ ਨੂੰ ਪਵਿੱਤਰ ਰੱਖਣ ਲਈ, ਪਿਤਾ ਨੂੰ ਸਾਫ਼ ਰੱਖਣ ਲਈ ਜੂਝਣਾ ਪੈ ਰਿਹਾ। ਮਾਲਵਾ ਸਾਰਾ ਇਸ ਪਾਣੀ ਦੀ ਵਜ੍ਹਾ ਨਾਲ ਬਿਮਾਰੀਆਂ ਨਾਲ ਜੂਝ ਰਿਹਾ। ਆਉਣ ਵਾਲੀਆਂ ਨਸਲਾਂ, ਆਉਣ ਵਾਲੀਆਂ ਪੀੜ੍ਹੀਆਂ, ਜਿਹੜੇ ਬੱਚੇ ਪੈਦਾ ਹੋ ਰਹੇ ਆ, ਕਦੇ ਪਹਿਲਾਂ ਲੱਖ ਬੰਦੇ ਪਿੱਛੇ ਇੱਕ ਨੂੰ ਪ੍ਰੋਬਲਮ ਸੀ, ਫਿਰ 1000 ਪਿੱਛੇ ਆ ਗਈ, ਹੁਣ 100 ਪਿੱਛੇ ਆ ਗਈ, ਅਤੇ ਹੁਣ ਇਹ ਤੋਂ ਘੱਟ ਕੇ ਮੈਨੂੰ ਲੱਗਦਾ 10 ਪਿੱਛੇ ਇੱਕ ਨੂੰ ਬਿਮਾਰੀ ਲੱਗ ਜੂਗੀ। ਤੇ ਇਹ ਜ਼ਿੰਮੇਵਾਰੀ ਕਿਹਦੀ ਆ? ਅਸੀਂ ਜਗਾਉਣ ਆਏ ਹਾਂ। ਅਸੀਂ ਆਉਣ ਵਾਲੇ ਸਮੇਂ 'ਚ ਬਹੁਤ ਵੱਡੇ ਵੱਡੇ ਪ੍ਰੋਗਰਾਮ ਉਲੀਕਾਂਗੇ। ਸਾਡੇ ਜਿਹੜੇ ਪੰਜਾਬ ਪ੍ਰਤੀ ਫਿਕਰਮੰਦ ਚਿੰਤਤ ਸਾਥੀ ਨੇ, ਉਹਨਾਂ ਨੂੰ ਨਾਲ ਲੈ ਕੇ ਹਰੇਕ ਧਿਰ, ਚਾਹੇ ਉਹ ਕੋਈ ਵੀ ਹੋਵੇ, ਜਿਹੜੀ ਪੰਜਾਬ ਲਈ ਲੜਨਾ ਜਾਣਦੀ ਆ, ਲੜਨਾ ਚਾਹੁੰਦੀ ਆ। ਆਹ ਪਾਣੀ ਜਿਹੜਾ ਖੜ੍ਹਾ ਹੈ ਨਾ, ਗੰਦਾ ਪਾਣੀ, ਕਾਲਾ ਪਾਣੀ ਆ ਤੁਸੀਂ ਦੇਖ ਰਹੇ ਹੋ, ਬੁੱਢੇ ਨਾਲੇ ਦਾ ਪਾਣੀ ਜਿਹੜਾ ਸਤਲੁਜ ਦਰਿਆ 'ਚ ਮਿਲਾ ਰਹੇ ਆ, ਜਿਹਦੇ 'ਤੇ ਕਿਸੇ ਵੀ ਸਰਕਾਰ ਦੇ ਕਿਸੇ ਵੀ ਨੁਮਾਇੰਦੇ ਦੇ ਕੰਨ ਦੇ ਉੱਤੇ ਜੂੰ ਨਹੀਂ ਸਰਕੀ ਕਿ ਉਹ ਇੰਡਸਟਰੀ ਨੂੰ ਸੇਧ ਦੇ ਸਕੇ ਜਾਂ ਇੰਡਸਟਰੀ ਦੇ ਗਲ 'ਚ ਅੰਗੂਠਾ ਦੇਵੇ ਵੀ ਭਾਈ ਆਹ ਜਿਹੜੇ ਨਿਯਮ ਆ ਪੂਰੇ ਕਰੋ। ਨਿਯਮ ਪੈਸੇ ਲੈ ਕੇ ਪੂਰੇ ਕਰ ਦਿੱਤੇ ਜਾਂਦੇ ਆ। ਦੋ ਹੀ ਗੱਲਾਂ ਨੇ ਬਾਈ ਜੀ, ਜਾਂ ਤਾਂ ਸਿਆਸਤਦਾਨ ਇੰਡਸਟਰੀ ਨਾਲ ਖੜ੍ਹੇ ਆ ਜਾਂ ਲੋਕਾਂ ਨਾਲ ਖੜ੍ਹਨ। ਅੱਜ ਲੋਕਾਂ ਨਾਲ ਖੜ੍ਹਨ ਦੀ ਲੋੜ ਆ। ਇੰਡਸਟਰੀ ਨੂੰ ਬਚਾ ਲਓ, ਸਾਨੂੰ ਕੋਈ ਇਤਰਾਜ਼ ਨਹੀਂ, ਇੰਡਸਟਰੀ ਮਾਪਦੰਡ ਪੂਰੇ ਕਰੇ। ਉਹੀ ਇੰਡਸਟਰੀ, ਜਿਹੜੀ ਇੰਡਸਟਰੀ ਨੇ ਰੋਜ਼ਗਾਰ ਦੇਣਾ ਸਾਡੇ ਬੱਚਿਆਂ ਨੂੰ, ਨੌਕਰੀਆਂ ਦੇਣੀਆਂ, ਉਹ ਇੰਡਸਟਰੀ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੀ ਨਸਲਕੁਸ਼ੀ ਕਰ ਰਹੀ ਆ। ਇੱਕ ਕਾਲੇ ਰੰਗ ਦਾ ਪਾਣੀ ਨਾਲ ਦਾ ਅੱਤਵਾਦ ਫੈਲਾਇਆ ਜਾ ਰਿਹਾ ਹੈ, ਇਹਦੀ ਜ਼ਿੰਮੇਵਾਰੀ ਕਿਹਦੀ ਆ? ਅਸੀਂ ਇੱਥੋਂ ਕੈਂਟਰ ਭਰ ਭਰ ਕੇ, ਜੇ ਅੱਜ ਅਸੀਂ 3 ਮਹੀਨੇ ਦਾ ਐਕਸ਼ਨ ਪਲਾਨ ਦਿੱਤਾ ਹੈ, 15 ਅਗਸਤ ਨੂੰ ਅਸੀਂ ਉਹ ਦਮਗਜੇ ਮਾਰਨਗੀਆਂ ਸਰਕਾਰਾਂ ਕਿ ਸਾਡਾ ਮੁਲਕ ਖੁਸ਼ਹਾਲ ਆ, ਉਹ ਝਾਕੀਆਂ ਦਿਖਾਉਣਗੇ, ਅਸੀਂ ਆਹ ਝਾਕੀਆਂ ਦਿਖਾਵਾਂਗੇ। ਸ਼ਹੀਦ ਕਰਤਾਰ ਸਿੰਘ ਸਰਾਭਾ ਦਾ ਸਰੂਪ ਲੱਗਿਆ ਹੋਇਆ ਭਾਈ ਬਾਲਾ ਚੌਂਕ ਦੇ ਵਿੱਚ, ਉੱਥੋਂ ਸ਼ਹੀਦ ਭਗਤ ਸਿੰਘ, ਸ਼ਹੀਦ ਰਾਜਗੁਰੂ, ਸ਼ਹੀਦ ਸੁਖਦੇਵ ਦੇ ਸਰੂਪ ਲੱਗੇ ਜਗਰਾਉਂ ਪੁਲ 'ਤੇ, ਉੱਥੋਂ ਤੱਕ ਅਸੀਂ ਮਾਰਚ ਕਰਾਂਗੇ ਔਰ ਉਹਦੇ 'ਚ ਆਹ ਪਾਣੀ ਭਰ ਕੇ ਡਰੰਮਾਂ, ਟਰਾਂਸਪੇਰੈਂਟ ਬੋਤਲਾਂ ਡਰੰਮਾਂ ਦੇ ਵਿੱਚ ਰੱਖਾਂਗੇ ਗੱਡੀਆਂ 'ਤੇ, ਅਸੀਂ ਇਹਦੀਆਂ ਝਾਕੀਆਂ ਦਿਖਾਵਾਂਗੇ ਕਿ ਅਸੀਂ ਇਸ ਅੱਤਵਾਦ ਨਾਲ, ਇਸ ਬਿਮਾਰੀ ਨਾਲ ਪੀੜਤ ਹਾਂ, ਅਸੀਂ ਖੁਸ਼ਹਾਲ ਨਹੀਂ ਹੈਗੇ। ਅਤੇ ਜੇ ਫਿਰ ਵੀ ਕੰਨਾਂ 'ਤੇ ਜੂੰ ਨਾ ਸਰਕੀ, ਅਸੀਂ 15 ਸਤੰਬਰ ਦਾ ਪ੍ਰੋਗਰਾਮ ਰੱਖਿਆ ਹੈ ਕਿ 15 ਸਤੰਬਰ ਨੂੰ ਅਸੀਂ ਜਿੱਥੋਂ ਇਹ ਬੁੱਢਾ ਨਾਲਾ ਰਲਦਾ ਹੈ ਨਾ, ਤੁਰਦਾ ਹੈ ਨਾ, ਉੱਥੇ ਬੰਨ੍ਹ ਮਾਰਾਂਗੇ। ਸਾਰੇ ਪੰਜਾਬ ਦੀ ਜਵਾਨੀ ਨੂੰ, ਪੰਜਾਬ ਦੇ ਚਿੰਤਤ ਲੋਕਾਂ ਨੂੰ ਨਾਲ ਲੈ ਕੇ, ਪੰਜਾਬ ਪ੍ਰਤੀ ਫਿਕਰਮੰਦ ਲੋਕਾਂ ਨੂੰ ਇਕੱਠੇ ਕਰਕੇ, ਲਾਮਬੰਦੀ ਕਰਕੇ, ਔਰ ਉਹ ਤੋਂ ਬਿਨਾਂ ਇਹਦੇ ਕੈਂਟਰ ਭਰ ਭਰ ਕੇ ਅਸੀਂ ਇਹ ਜਿਹੜੀ ਚੀਜ਼ ਨਾਲ ਮਾਲਵਾ ਜੂਝ ਰਿਹਾ ਨਾ, ਉਹ ਚੀਜ਼ ਨਾਲ ਅਸੀਂ ਇਹਨਾਂ ਚੁਣੇ ਹੋਏ ਲੋਕਾਂ ਨੂੰ ਜੋੜਾਂਗੇ, ਉਹਨਾਂ ਨੂੰ ਅਹਿਸਾਸ ਕਰਾਵਾਂਗੇ ਕਿ ਸਿਰਫ ਇਹ ਤਾਂ ਪੀ ਰਹੇ ਆ ਲੋਕ ਪਾਣੀ, ਤੁਸੀਂ ਤਾਂ ਸਿਰਫ ਸੁੰਘਣਾ ਹੀ ਹੈ ਇੱਕ ਦਿਨ ਵਾਸਤੇ, ਜਦੋਂ ਤੁਹਾਡੇ ਬੂਹੇ ਦੇ ਵਿੱਚ ਜਾ ਕੇ ਅਸੀਂ ਕੈਂਟਰ ਢਹਿ ਢੇਰੀ ਕਰਤਾ। ਤੇ ਇਹ ਅਸੀਂ ਕਈ ਤਰ੍ਹਾਂ ਦੇ ਪ੍ਰੋਗਰਾਮ ਲਿਖੇ ਆ। ਕੋਈ ਗੱਲ ਨਹੀਂ, ਜੋ ਮਰਜ਼ੀ ਸਰਕਾਰ ਕਰੇ, ਪਰ ਅਸੀਂ ਤਾਂ ਚਾਹੁੰਦੇ ਹਾਂ ਕਿ ਸਰਕਾਰ ਸਾਨੂੰ ਇਹ ਕੰਮ ਕਰਨ ਹੀ ਨਾ ਦੇਵੇ, ਸਰਕਾਰ ਪਹਿਲਾਂ ਹੀ ਇਹਦੇ ਤੇ ਐਕਸ਼ਨ ਲੈ ਲਵੇ।